ਆਹ ਵੇਖਿਓ ਵੀਡੀਓ। ਵੀਡੀਓ ਵੇਖ ਕੇ ਸਹੀ ਹੈ ਜਾਂ ਗਲਤ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਦੱਸ ਕੇ ਜਾਣਾ। ਵੀਡੀਓ ਦੇਖੋ ਪੂਰੀ ਧਿਆਨ ਨਾਲ।
ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ ਸਾਰੇ? ਮੈਂ ਥੋੜੀ ਜਿਹੀ ਗੱਲ ਕਰਨੀ ਸੀਗੀ ਤੁਹਾਡੇ ਨਾਲ। ਆਹ ਜਿਹੜਾ ਪਖੰਡੀ ਬਾਬਿਆਂ ਨੂੰ ਬੰਦ ਬੁੰਦ ਕਰਾਉਣ ਦਾ ਸਿਲਸਿਲਾ ਜਿਹਾ ਪੰਜਾਬ ਦੇ ਵਿੱਚ ਸ਼ੁਰੂ ਹੋਇਆ। ਦੇਖੋ, ਮੈਂ ਵੀ ਬਹੁਤ ਬੋਲਿਆ ਇਹਨਾਂ ਬਾਬਿਆਂ ਦੇ ਪਖੰਡ ਤੇ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਪਰ ਜਿਹੜਾ ਹੁਣ ਸਿਲਸਿਲਾ ਜਿਹਾ ਚੱਲ ਰਿਹਾ ਭਾਈ ਮਨਪ੍ਰੀਤ ਸਿੰਘ ਤੇ ਭਾਨੇ ਸਿੱਧੂ ਵਾਲਾ, ਦੋਨਾਂ ਦੀ ਗੱਲ ਕਰਦਾ ਥੋੜੀ ਜਿਹੀ ਮੈਂ। ਮਨਪ੍ਰੀਤ ਦੀ ਪਹਿਲੋਂ ਗੱਲ ਕਰਦੇ ਹਾਂ। ਭਾਈ ਮਨਪ੍ਰੀਤ ਸਿੰਘ ਜਿੱਥੇ ਜਾਂਦਾ ਆ, ਉੱਥੇ ਜਾਣ ਤੋਂ ਬਾਅਦ ਸੁਲ੍ਹਾ ਕਿੱਦਾਂ ਹੋ ਜਾਂਦੀ ਆ, ਮਤਲਬ ਕੰਪਰੋਮਾਈਜ਼, ਸਮਝੌਤਾ ਜਿਹਨੂੰ ਕਹਿੰਦੇ ਪੰਜਾਬੀ ਵਿੱਚ, ਉਹ ਕਿੱਦਾਂ ਹੋ ਜਾਂਦਾ? ਪੂਰੇ ਪੰਜਾਬ ਦੇ ਵਿੱਚ ਹਾਲਾ ਲਾਲਾ ਕਰਨ ਤੋਂ ਬਾਅਦ ਫਿਰ ਤੁਹਾਡੀ ਇੱਕ ਵੀਡੀਓ ਆ ਜਾਂਦੀ ਇਕੱਠੇ ਕਰਕੇ, ਲਓ ਜੀ ਸਾਡਾ ਸਮਝੌਤਾ ਹੋ ਗਿਆ। ਚੱਕਰ ਕੀ ਹੈ? ਚੱਕਰ ਕੀ ਹੈ? ਗੱਲ ਕੀ ਹੈ? ਗੱਲ ਕੀ ਹੈ? ਖੁੱਲ੍ਹ ਕੇ ਦੱਸੋ ਨਾ ਫਿਰ। ਜੇ ਤੇ ਤੁਸੀਂ ਪਖੰਡ ਬੰਦ ਕਰਨ ਲਈ ਨਿਕਲੇ ਹੋਏ ਆ, ਫੇਰ ਤੇ ਮਜ਼ਾ ਤਾਂ ਆ ਨਾ, ਉਹ ਡੇਰੇ ਉਹਨਾਂ ਦੇ ਬੰਦ ਕਰਾਓ, ਉਹਦੇ ਦਰਵਾਜ਼ੇ ਲਾਹੋ, ਉੱਥੋਂ ਸਾਰਾ ਕੁਝ ਚੁਕਾਓ, ਉਹ ਵੀ ਲੜ ਝਗੜ ਕੇ ਨਹੀਂ, ਕਿਸੇ ਤਰੀਕੇ ਦੇ ਨਾਲ। ਤੇ ਜੇ ਤੁਸੀਂ, ਮੈਂ ਜਿੰਨਾ ਕੁ ਨੋਟ ਕੀਤਾ ਆ, ਕਾਫੀ ਵੀਡੀਓ ਵੇਖੀਆਂ, ਜਿਹੜਾ ਭਾਈ ਮਨਪ੍ਰੀਤ ਆ, ਉਹਦੀ ਮਤਲਬ ਕਿਤੇ ਪੈਰ ਵੀ ਨਹੀਂ ਲੱਗਦੇ। ਤੁਸੀਂ ਬੋਲੀ, ਬੋਡੀ ਲੈਂਗੁਏਜ ਵੀ ਦੇਖਿਓ ਜਦੋਂ ਉਹਨੂੰ ਇਹੋ ਜਿਹਾ ਸਵਾਲ ਹੁੰਦੇ ਆ। ਮੈਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਜਲਦੀ ਡਿਟੇਲ ਵਿੱਚ ਸਾਰੀ ਇਹਦੇ ਬਾਰੇ ਗੱਲਬਾਤ ਕਰਾਂਗੇ, ਸਾਰਾ ਕੁਝ ਦਿਖਾ ਕੇ। ਅੱਜ ਮੈਂ ਬਸ ਇਹੀ ਕਹਿੰਦਾ ਵੀ ਸਮਝੌਤੇ ਕਿੱਦਾਂ ਹੋ ਜਾਂਦੇ। ਫਿਰ ਹਰ ਇੱਕ ਜਗ੍ਹਾ ਜਾ ਕੇ ਕਹਿੰਦੇ ਆ ਉਹਨਾਂ ਨੂੰ ਗੱਲਾਂ ਗੁੱਲਾਂ ਤੋਂ ਬਾਅਦ ਕਿ ਤੁਸੀਂ ਆਪਾਂ ਕਿਤੇ ਬੈਠ ਕੇ ਗੱਲ ਕਰਦੇ ਆ। ਇਹ ਕਿਹੜੀਆਂ ਗੁਪਤ ਮੀਟਿੰਗਾਂ ਹੁੰਦੀਆਂ ਨੇ, ਕਿੰਨੇ ਕਿੰਨੇ ਪੈਸਿਆਂ ਵਿੱਚ ਸਮਝੌਤਾ ਹੁੰਦਾ, ਇਹ ਪਰਖਣ ਦੀ ਲੋੜ ਆ। ਹੁਣ ਲੋਕਾਂ ਨੂੰ ਵੈਸੇ ਪਤਾ ਵੀ ਲੱਗ ਗਿਆ, ਬਹੁਤ ਕਮੈਂਟ ਵੀ ਆਉਂਦੇ, ਲੋਕੀ ਬੋਲਣ ਵੀ ਲੱਗ ਪਏ, ਕਿਉਂਕਿ ਲੋਕੀ ਪਾਗਲ ਨਹੀਂ ਹੁਣ, ਬਹੁਤ ਸਮਝਦਾਰ ਨੇ। ਤੁਸੀਂ ਲੋਕਾਂ ਨੂੰ ਪਹਿਲਾਂ ਵਾਂਗੂ ਬੁੱਧੂ ਨਹੀਂ ਬਣਾ ਸਕਦੇ। ਤੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਪੁੱਛੋ ਕਿ ਭਾਈ ਮਨਪ੍ਰੀਤ ਸਿੰਘ ਜੀ, ਸਮਝੌਤੇ ਕਰਨ ਜਾਂਦੇ ਹੋ ਜਾਂ ਇਹ ਸਾਰਾ ਕੁਝ ਹਟਾਉਣ ਜਾਂਦੇ ਹੋ ਪਖੰਡ? ਫਿਰ ਦੂਸਰੀ ਗੱਲ, ਛੋਟੀ ਛੋਟੀਆਂ ਧੂਣੀਆਂ ਜਿਹੀਆਂ ਤੇ ਚੱਲ ਜਾਂਦੇ ਆ ਜਿਹੜੇ ਛੋਟੇ ਛੋਟੇ ਡੇਰੇ ਨੇ। ਜਿਹੜੇ ਵੱਡੇ ਵੱਡੇ ਧੂਣੇ ਲੱਗਦੇ ਨੇ, ਉਹਨਾਂ ਤੇ ਕਿਉਂ ਨਹੀਂ ਜਾਂਦੇ? ਵੱਡੇ ਜਿਹੜੇ ਡੇਰੇ ਨੇ ਕਿੰਨੇ ਪੰਜਾਬ ਦੇ ਵਿੱਚ ਆ, ਉਹਨਾਂ ਤੇ ਪਖੰਡ ਨਹੀਂ ਤੁਹਾਨੂੰ ਨਜ਼ਰ ਆਉਂਦੇ? ਜਾਓ ਤਾਂ ਫਿਰ ਜਾ ਕੇ ਪਤਾ ਲੱਗੇ, ਤੁਹਾਨੂੰ ਅੱਗਿਓਂ ਜਵਾਬ ਵੀ ਦਿੰਦੇ ਨੇ। ਮਜ਼ਾ ਤਾਂ ਆ ਨਾ ਜੇ ਉਹ ਵੀ ਡੇਰੇ ਬੰਦ ਕਰਾਓ, ਜਿਹੜੇ ਵੱਡੇ ਵੱਡੇ ਧੂਣੇ ਲੱਗਦੇ ਨੇ, ਜਿੱਥੇ ਸਾਰੀ ਦਿਹਾੜੀ ਸਿਗਰਟਾਂ ਜਿੱਦਾਂ ਲੱਗਦਾ ਜਿੱਦਾਂ ਭੱਠਾ ਚੱਲ ਰਿਹਾ ਹੁੰਦਾ, ਉਹਨਾਂ ਕੋਲ ਵੀ ਜਾਓ ਨਾ। ਅਸੀਂ ਤੇ ਇੱਥੇ ਦੂਰ ਬੈਠੇ ਆਂ, ਤੁਸੀਂ ਤੇ ਚਲੋ ਪੰਜਾਬ ਦੇ ਵਿੱਚ ਬੈਠੇ ਹੋ, ਜਾ ਸਕਦੇ ਹੋ ਫਿਜ਼ੀਕਲੀ, ਅਸੀਂ ਤੇ ਗੱਲ ਕਰ ਸਕਦੇ ਆਂ। ਉਹਨਾਂ ਕੋਲ ਵੀ ਜਾਓ। ਛੋਟੇ ਡੇਰੇ ਤੇ ਬਾਅਦ ਦੀਆਂ ਗੱਲਾਂ ਆ, ਇਹ ਤਾਂ ਛੋਟੀ ਛੋਟੀਆਂ ਸਾਖਾਂ ਨੇ, ਪਰ ਵੱਡਿਆਂ ਨੂੰ ਵੀ ਹੱਥ ਪਾਓ ਜੇ ਤੁਸੀਂ ਸ਼ੁਰੂ ਕੀਤਾ ਤਾਂ। ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ, ਤੁਹਾਡੇ ਨਾਲ ਆ। ਜੇ ਡਰਾਮੇ ਕਰੋਗੇ, ਪੈਸੇ ਬਣਾਓਗੇ, ਫੇਰ ਨਹੀਂ ਤੁਹਾਡੇ ਨਾਲ, ਫੇਰ ਤੁਹਾਨੂੰ ਵੀ ਖਿੱਚਾਂਗੇ। ਬਾਕੀ ਸੰਗਤ ਜਾਣੀ ਜਾਣ ਹੈ। ਕਮੈਂਟਾਂ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਜਲਦੀ ਇਹ ਸਾਰਾ ਕੁਝ ਦਿਖਾ ਕੇ ਡਿਟੇਲ ਵਿੱਚ ਗੱਲ ਕਰਾਂਗਾ ਮੈਂ। ਤੁਹਾਨੂੰ ਪਤਾ ਜਿੱਦਾਂ ਮੈਂ ਗੱਲ ਕਰਦਾ ਹੁੰਦਾ ਫਿਰ, ਤੇ ਉਸ ਤਰੀਕੇ ਨਾਲ ਫਿਰ ਗੱਲ ਜ਼ਰੂਰ ਕਰਾਂਗੇ। Thank you very much.
ਹਾਂਜੀ, ਦਿਓ ਫਿਰ ਵਿਚਾਰ ਆਪੋ ਆਪਣੇ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ।